ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਸਿਰਫ ਸ਼ਰਟ ਪੀਸ ਲੈ ਕੇ ਆਏ ਹਾਂ। ਔਰਗੰਜਾ ਦਾ ਕੱਪੜਾ ਰਹੂਗਾ ਜੀ, ਇਹ ਸਿਰਫ ਸ਼ਰਟ ਦਾ ਕੱਪੜਾ ਹੈਗਾ। ਇਹ ਅਲੱਗ-ਅਲੱਗ ਪ੍ਰਿੰਟ ਹੋਣਗੇ। ਇਹ ਆਪਣਾ ਯੈਲੋ ਤੇ ਬਲੂ ਕਲਰ ਦਾ ਮਤਲਬ ਮੈਚਿੰਗ ਆ, ਬਹੁਤ ਹੀ ਪਿਆਰਾ ਹੈਗਾ, ਕਿੰਨਾ ਸੋਹਣਾ ਪ੍ਰਿੰਟ ਆ ਦੇਖੋ। ਇਹ ਆਪਣੀ ਸ਼ਰਟ ਦਾ ਕੱਪੜਾ ਰਹੂਗਾ ਜੀ, ਔਰਗੰਜਾ ਫੈਬਰਿਕ ਹੈ ਇਹ। ਇਹਦਾ ਰੇਟ ਰਹੂਗਾ ਡੇਢ ਸੌ ਰੁਪਏ। ਇਹ 'ਚ ਪ੍ਰਿੰਟ ਅਲੱਗ-ਅਲੱਗ ਹੋਣਗੇ। ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਜਿਵੇਂ ਕਿ ਇਹ ਆ ਗਿਆ, ਇਹ ਔਰੇਂਜ ਤੇ ਬਲੈਕ 'ਚ ਆ ਗਿਆ। ਬਹੁਤ ਹੀ ਸੋਹਣਾ ਵੱਡੇ ਵੱਡੇ ਫਲਾਵਰ ਜਿਹੇ ਵਾਲਾ ਪ੍ਰਿੰਟ ਹੈਗਾ। ਸੇਮ ਫੈਬਰਿਕ ਹੈ ਨਾ, ਕੱਪੜੇ ਦੀ ਫੁੱਲ ਗਾਰੰਟੀ ਹੈ, ਕੱਪੜਾ ਬਹੁਤ ਪਿਆਰਾ ਹੈਗਾ, ਪਿਓਰ ਔਰਗੈਂਜਾ, ਪ੍ਰਿੰਟ ਵੀ ਬਹੁਤ ਸੋਹਣਾ ਗਾ। ਇਹਦਾ ਰੇਟ ਵੀ ਡੇਢ ਸੌ ਰੁਪਏ। ਸਿਰਫ ਸ਼ਰਟ ਪੀਸ ਨੇ ਇਹ। ਇੱਕ ਆਪਣੇ ਕੋਲ ਇਹਦੇ ਵਿੱਚ ਇਹ ਕਲਰ ਆ ਗਿਆ, ਬਲੂ ਚੈਰੀ ਜਿਹਾ ਕਲਰ ਹੈ, ਮਤਲਬ ਬਹੁਤ ਹੀ ਪਿਆਰਾ ਕਲਰ ਹੈ ਤੇ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ ਇਹਦੀ। ਇਹ ਵੀ ਸ਼ਰਟ ਪੀਸ ਹੈ, ਇਹਦਾ ਰੇਟ ਵੀ ਰਹੂਗਾ ਡੇਢ ਸੌ ਰੁਪਇਆ। ਸਾਰੇ ਜਿਹੜੇ ਆਪਾਂ ਤੁਹਾਨੂੰ ਸ਼ਰਟ ਦਿਖਾ ਰਹੇ ਔਰਗੈਂਜਾ 'ਚ ਨੇ। ਇੱਕ ਆਪਣੇ ਕੋਲ ਬਲੈਕ 'ਚ ਹੋਰ ਆ ਗਿਆ। ਇਸ ਤਰ੍ਹਾਂ ਇਹਦੇ ਵਿੱਚ ਆਪਣਾ ਫਲਾਵਰ ਬਣੇ ਹੋਏ ਨੇ। ਇਹਨੂੰ ਆਪਾਂ ਕਿਵੇਂ ਵੀ ਬਣਾ ਸਕਦੇ ਹਾਂ, ਗਲੇ ਨੈਕ ਤੇ ਵੀ ਆ ਸਕਦੇ ਨੇ ਇਹ, ਆਪਾਂ ਨੀਚੇ ਵੀ ਲਿਆ ਸਕਦੇ ਹਾਂ। ਇਹ ਆਪਣੇ ਬਣਾਉਣ ਦੇ ਸਾਰੇ ਹੋਊਗਾ। ਇਹ ਪੂਰੀ ਸ਼ਰਟ ਦਾ ਕੱਪੜਾ ਹੈ, ਇਹ ਵੀ ਔਰਗੈਂਜਾ ਦਾ। ਰੇਟ ਇਹਨਾਂ ਦਾ ਸੇਮ ਰਹੂਗਾ ਡੇਢ ਸੌ ਰੁਪਏ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਨਹੀਂ ਉੱਪਰ ਸਕਰੀਨ ਤੇ ਨੰਬਰ ਚੱਲ ਰਿਹਾ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਹ ਦੇਖੋ ਪ੍ਰਿੰਟ ਬਹੁਤ ਸੋਹਣਾ ਗਾ, ਪੱਤੀਆਂ ਵਾਲਾ ਬਣਿਆ ਹੋਇਆ ਹੈਗਾ ਤੇ ਡਿਜ਼ਾਈਨਿੰਗ ਤੇ ਇਹਦਾ ਕਲਰ ਦੇਖੋ ਕਿੰਨਾ ਘੈਂਟ ਆ। ਇਹਨੂੰ ਆਪਾਂ ਮੈਚਿੰਗ ਇਸ ਕਲਰ ਨਾਲ ਮੈਚਿੰਗ ਵੀ ਹੋ ਸਕਦੀ ਹੈ, ਇਹਦੀ ਬਲੈਕ ਨਾਲ ਵੀ ਹੋ ਸਕਦੀ ਹੈਗੀ ਤੇ ਇਸ ਨਾਲ ਵੀ, ਕਿੰਨੇ ਵੀ ਕਲਰ ਆਪਾਂ ਇਹਦੇ ਨਾਲ ਕਰ ਸਕਦੇ ਹਾਂ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਹੋਰ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ subscribe ਕਰੋ।